ਹਰਦੀਪ ਸਿੰਘ ਤੱਗੜ ਵੱਲੋਂ ਬੋਲੇ ਗਏ ਕੱਲੇ ਕੱਲੇ ਬੋਲ Saanjh Tv ਦੇ ਅੱਜ ਸੱਚ ਹੋ ਗਏ ਆ। ਖਾਸ ਤੌਰ ਤੇ ਕਾਂਗਰਸੀਆਂ ਨੇ Saanjh Tv ਦੀ ਖਬਰ ਤੇ ਮੋਹਰ ਲਾਤੀ। ਫਗਵਾੜਾ ਦੇ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਦੇ ਘਰ ਕਾਂਗਰਸੀ ਇਕੱਠੇ ਹੋਏ ਪੰਜ ਸੱਤ ਜਾਣੇ, ਬੜਾ ਜ਼ੋਰ ਪਾਇਆ ਉਹਨਾਂ ਨੇ, ਬੜੇ ਉੱਥੇ ਜੀ ਪ੍ਰੈਸ ਕਾਨਫਰੰਸਾਂ ਕੀਤੀਆਂ, ਜੇ ਝੂਠ ਹੈ, ਜੇ ਝੂਠ ਹੈ, ਐਸਾ ਨਹੀਂ ਹੋ ਸਕਤਾ, ਹਮ ਇੱਕ ਸਾਥ ਹੈ, ਐਸੇ ਹੈ, ਬੜੀਆਂ ਵੀ ਗੱਲਾਂ ਕੀਤੀਆਂ। ਇੱਕ ਹਿੰਦੀ ਅਖਬਾਰ 'ਚ ਖਬਰ ਲੱਗੀ ਆ, ਫਗਵਾੜਾ ਦੇ ਬਲਾਕ ਪ੍ਰਧਾਨ ਬੰਟੀ ਵਾਲੀਆ ਨੇ ਕਾਂਗਰਸ ਵੱਲੋਂ ਬੋਲੇ ਗਏ ਸ਼ਬਦ ਇਹਨਾਂ ਦੀ ਪ੍ਰੈਸ ਕਾਨਫਰੰਸ ਨੂੰ ਝੂਠੀ ਡਿਕਲੇਅਰ ਕਰਤਾ। ਬੰਟੀ ਵਾਲੀਆ ਦਾ ਨਾਂ ਤਾਂ ਫਗਵਾੜਾ ਦੇ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਤੇ ਵਿਸ਼ਵਾਸ ਰਿਹਾ, ਨਾ ਉਹਨਾਂ ਦਾ ਪ੍ਰਤਾਪ ਸਿੰਘ ਬਾਜਵਾ ਜੀ ਤੇ ਵਿਸ਼ਵਾਸ ਰਿਹਾ, ਨਾ ਉਹਨਾਂ ਦਾ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਵਿਸ਼ਵਾਸ ਰਿਹਾ। ਉਹਨਾਂ ਨੇ ਕਿਹਾ ਭਾਈ ਦਿੱਲੀ ਤੱਕ ਤਾਲਾ ਖੜਕਾ ਦੂੰ, ਦਿਓ ਜਵਾਬ ਵੀ। ਬੜੇ ਰੌਲੇ ਪਾਉਂਦੇ ਸੀ, ਸੌਹਾਂ ਖਾਂਦੇ ਸੀ, ਜਿੰਦਾਬਾਦ ਜਿੰਦਾਬਾਦ, ਹਮ ਹਮ ਸਭ ਏਕ ਹੈ। ਜਿਹੜੇ ਬੰਦੇ ਕਾਂਗਰਸ ਦੇ ਪੱਕੇ ਆ ਉਹਨਾਂ ਦੀ ਰਾਖੀ ਕੀਤੀ ਜਾ ਰਹੀ ਆ, ਇਹੋ ਜੀ ਇਹਨਾਂ ਨੂੰ ਮਨਾਲੀ ਭੇਜਣਾ।
ਹਾਂਜੀ ਹਾਂਜੀ।
ਜਿਹੜੇ ਕਹਿੰਦੇ ਜੀ ਸਾਡੇ ਤਾਂ ਖਾਸ ਆ, ਉਹ ਆਵੇ ਭੱਜਣ ਨੂੰ ਤਿਆਰ ਆ। ਜਿਹੜਾ ਦਲਿਤ ਸਮਾਜ, ਜਨਰਲ ਸਮਾਜ ਦੇ ਦੇ ਇੱਕ ਸੰਬੰਧ 'ਚ ਬਿਆਨ ਦਿੱਤਾ ਕਾਂਗਰਸ ਨੇ, ਉਹ ਉਹਨਾਂ ਦੇ ਲਈ ਬੜਾ ਔਖਾ ਹੋ ਰਿਹਾ ਆ। ਇਸ ਵੇਲੇ ਬਸਪਾ ਦੇ ਜਿਹੜੇ ਦਲਿਤ ਸਮਾਜ ਦੇ ਕੌਂਸਲਰ ਆ, ਉਹਨਾਂ ਦੇ ਮਨ ਤੇ ਬਹੁਤ ਠੇਸ ਪਹੁੰਚੀ। ਉਹ ਕਹਿੰਦੇ ਯਾਰ ਅਸੀਂ ਨਾਲ ਖੜ ਰਹੇ ਆ ਤੇ ਤੁਸੀਂ ਸਾਡੇ ਦੁਆਲੇ ਹੋਈ ਜਾਂਦੇ ਹੋ। ਇਸ ਬਿਆਨ ਨੂੰ ਲੈ ਕੇ ਦਲਿਤ ਸਮਾਜ 'ਚ ਭਾਰੀ ਰੋਸ ਪਾਇਆ ਜਾ ਰਿਹਾ ਆ। ਜਿਹੜੇ ਦਲਿਤ ਕੌਂਸਲਰ ਆ ਉਹਨਾਂ 'ਚ ਬੜਾ ਰੋਸ ਪਾਇਆ ਜਾ ਰਿਹਾ। ਉਹ ਕਹਿੰਦੇ ਕਾਂਗਰਸ ਦੀ ਸੋਚ ਸਾਹਮਣੇ ਆ ਗਈ, ਅਸੀਂ ਜਿੱਤ ਗਏ, ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਤੁਸੀਂ ਖਬਰ ਲਾਈ, ਸਾਨੂੰ ਐਮਐਲਏ ਸਾਹਿਬ ਨੇ ਚਾਹ ਵੀ ਪਿਲਾਈ, ਸਾਨੂੰ ਦਾਲ ਮੱਖਣੀ ਤੇ ਮਸਰਾਂ ਦੀ ਦਾਲ ਦੇ ਨਾਲ ਰੋਟੀ ਵੀ ਖਿਲਾਈ।
ਲੈ ਤਾਂ।
ਪਹਿਲਾਂ ਕਹਿੰਦੇ ਸਾਨੂੰ ਬਲਾਕ ਦਾ ਪ੍ਰਧਾਨ ਨਹੀਂ ਮਿਲਦਾ ਸੀ, ਹੁਣ ਸਾਨੂੰ ਪੰਜਾਬ ਦੇ ਪ੍ਰਧਾਨ ਨਾਲ ਵੀ ਮਿਲਾਤਾ, ਪ੍ਰਤਾਪ ਸਿੰਘ ਬਾਜਵਾ ਨਾਲ ਵੀ ਮਿਲਾਤਾ। ਕੋਈ ਦੋ ਕੁ ਪੱਤਰਕਾਰ ਕੋਟ ਪਾ ਕੇ, ਇਹ ਕੈਸੇ ਹੋ ਜਾਏਗਾ, ਐਸੇ ਕੈਸੇ ਹੋ ਜਾਏਗਾ, कैसे भाजपा आपका समर्थन कर देगी, हो ही नहीं सकता ये।
ਹਾਂਜੀ। ਅੱਛਾ ਜੀ।
ਉਹ ਭਾਈ ਆ ਦੇਖੋ, ਹੱਥ ਦੇ ਸਰੋਂ ਜੰਮਦੀ ਦਿਖਾਊਂਗਾ। ਉਹ ਕਹਿੰਦੇ ਵੀ ਇਹ ਬੜੇ ਤਗੜੇ ਲੀਡਰ ਆ, ਪਾਰਟੀ ਨਹੀਂ ਛੱਡ ਸਕਦੇ।
ਅੱਛਾ ਜੀ।
ਪਾਰਟੀ ਨੂੰ ਕਿੱਦਾਂ ਛੱਡ ਦੂਗਾ ਯਾਰ ਤੁਸੀਂ ਤੱਗੜ ਸਾਹਿਬ ਆ ਆ ਭੂਕਣਾ ਜਿਹਾ ਲੈ ਖੜ ਕੇ ਜੋ ਮੂੰਹ ਨਾਲ ਬੋਲ ਦਿੰਦੇ ਆ।
ਹਾਂਜੀ।
ਮੈਂ ਕਿਹਾ ਬਾਈ ਜੀ ਇਹ ਭੂਕਣਾ ਲੈ ਕੇ ਅਸੀਂ ਐਵੇਂ ਨਹੀਂ ਬੋਲਦੇ, ਜੋ ਮੂੰਹ ਆਉਂਦਾ ਸੀ ਉਹ ਨਹੀਂ ਬੋਲਦੇ। ਕੈਪਟਨ ਅਮਰਿੰਦਰ ਸਿੰਘ ਨਹੀਂ ਰਿਹਾ ਕਾਂਗਰਸ 'ਚ, ਉਦੋਂ ਤਗੜੀ ਸ਼ਹਿ ਕੋਈ ਸੀਗੀ? ਮਨਪ੍ਰੀਤ ਬਾਦਲ ਇੱਧਰ ਕਭੀ ਉੱਧਰ, ਤਗੜੀ ਸ਼ਹਿ ਸੀ। ਨਵਜੋਤ ਸਿੰਘ ਸਿੱਧੂ ਤਗੜੀ ਸ਼ਹਿ ਸੀ। ਮਹਾਰਾਜ ਰੌਲਾ ਕੁਰਸੀ ਦਾ, ਕੋਈ ਪੱਕੇ ਪੁੱਕੇ ਨਹੀਂ, ਸੌਹਾਂ ਖਾ ਕੇ ਉਧਰ ਆਉਂਦੇ ਆ। ਆਹ ਦੇਖੋ ਤਾਂ ਬੰਟੀ ਵਾਲੀਏ ਪੱਕਾ ਹੀ ਸੀ। ਸਾਰੀਆਂ ਤੁਸੀਂ ਅਖਬਾਰਾਂ ਪੜ੍ਹੀ ਜਾਓ, ਜੋ ਲਿਖਦੇ ਲਿਖੀ ਜਾਣ, ਅਗਲੇ ਮਿਹਨਤ ਕਰਦੇ, ਸਾਰੇ ਸਾਡੇ ਸਤਿਕਾਰਯੋਗ ਆ। ਚੈਨਲ ਵਾਲੇ ਜੋ ਮਰਜੀ, ਇਹ ਕੈਸੇ ਹੋ ਜਾਏਗਾ, ਕੈਸੇ ਹੋ ਜਾਏਗਾ, ਉਹ ਵੀ ਸੁਣੋ, ਸਾਰੇ ਮਿਹਨਤ ਕਰ ਰਹੇ ਆ। ਆ ਲੱਲਾ ਲੱਲਾ ਸਾਡੀ ਵੀ ਸੁਣ ਲਿਆ ਕਰੋ ਹਨਾ। ਇਹ ਹੁਣ ਤੁਸੀਂ ਬਾਅਦ ਚ ਹਫ਼ਤੇ ਨੂੰ ਦਸਾਂ ਦਿਨਾਂ ਨੂੰ ਦੇਖ ਲਿਓ ਗੱਲ ਸੱਚ ਕਿਹਦੀ ਹੁੰਦੀ ਆ। ਬਲਵਿੰਦਰ ਸਿੰਘ ਧਾਲੀਵਾਲ ਸਲੂਟ ਆ ਉਹਨਾਂ ਨੂੰ, ਬਹੁਤ ਸਤਿਕਾਰਯੋਗ ਆ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ ਪਰਸਨਲੀ, ਮੇਰੇ ਮੇਰਾ ਨਿੱਜੀ ਪਿਆਰ ਆ ਕਰਕੇ ਵਧੀਆ ਬੰਦੇ ਆ।
ਉਹ ਵਿਚਾਰੇ ਲੱਗੇ ਆ ਜ਼ੋਰ ਤੋਰ 'ਚ ਵੀ ਨਾ ਭਾਈ ਮਿਹਨਤ ਕੀਤੀ ਆ। ਹੁਣ ਲੰਬਾ ਬਹੁਤ ਹੋ ਗਿਆ, ਕਈਆਂ ਦੇ ਭਰਾਵਾ ਫੋਨ 'ਚ ਇੱਕ ਇੱਕ ਜੀਬੀ ਡਾਟਾ, ਕਿਸੇ 'ਚ ਡੇਢ ਜੀਬੀ ਹੈ, ਮੁੱਕ ਮੁੱਕ ਜਾਣਾ ਸਾਡਾ। ਪਰ ਤੁਹਾਡਾ ਭਰਾਵਾਂ ਦਾ ਧੰਨਵਾਦ ਵੀ ਤੁਸੀਂ ਸੁਣਿਆ, ਸੁਣ ਲਿਆ ਕਰੋ, ਮੈਂ ਕਦੇ ਕਦੇ ਆਉਣਾ ਉਹਨਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਗਵਾੜੇ ਦੀਆਂ ਨਗਰ ਨਿਗਮ ਚੋਣਾਂ ਹੋ ਚੁੱਕੀਆਂ ਨੇ, ਹੁਣ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਦਾ ਹੈ ਮੇਅਰ ਕੌਣ ਬਣੇਗਾ। ਅਸੀਂ ਹਰਦੀਪ ਸਿੰਘ ਤੱਗੜ ਜੀ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੀ ਕੀ ਰਾਏ ਆ ਸਰ ਜੀ?
ਦੇਖੋ ਜੀ, ਰਾਏ ਕੀ ਹੈਗੀ ਇਹ ਬਾਅਦ 'ਚ ਦੱਸਾਂਗੇ, ਪਰ ਮੈਂ ਪਹਿਲੀ ਗੱਲ ਦੱਸ ਦਿੰਦਾ, ਹਰਦੀਪ ਸਿੰਘ ਤੱਗੜ ਵੱਲੋਂ ਬੋਲੇ ਗਏ ਕੱਲੇ ਕੱਲੇ ਬੋਲ Saanjh Tv ਦੇ ਅੱਜ ਸੱਚ ਹੋ ਗਏ ਆ। ਖਾਸ ਤੌਰ ਤੇ ਕਾਂਗਰਸੀਆਂ ਨੇ Saanjh Tv ਦੀ ਖਬਰ ਤੇ ਮੋਹਰ ਲਾਤੀ। ਮੈਂ ਠੋਕ ਵਜਾ ਕੇ ਕਿਹਾ ਸੀ, ਖਬਰ ਲਗਾਈ ਸੀ ਕਿ ਸਾਡੇ ਸੂਤਰ ਇੰਨੇ ਤੇਜ਼ ਆ ਨਾ, ਅਸੀਂ ਤਾਂ ਉੜਦੇ ਪੰਛੀ ਲਾ ਲਈਏ, ਕਿਹਦੇ ਘਰ ਕਿੱਥੇ ਕੀ ਹੁੰਦਾ, ਕਿਹੜੀ ਮੀਟਿੰਗ ਹੋਈ, ਸਾਨੂੰ ਸਾਰੀ ਚਰਚਾ ਪਤਾ, ਕੀ ਕੀ ਹੋਇਆ ਉਹ ਵੀ ਪਤਾ। ਮੈਂ ਕਿਹਾ ਸੀ ਵੀ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਸਿਖਰਾਂ ਤੇ ਆ, ਵੀ ਕਾਂਗਰਸ ਦੇ ਵਿੱਚ ਸਾਰਾ ਕੁਝ ਅੱਛਾ ਨਹੀਂ ਹੈਗਾ, ਕਾਂਗਰਸ ਬਿਖਰ ਸਕਦੀ ਆ, ਕਾਂਗਰਸ ਦੇ ਵੱਡੇ ਚਿਹਰੇ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਆ। ਮੈਂ ਕਿਹਾ ਸੀ, ਅੱਜ ਵੀ ਮੈਂ ਸਟੈਂਡ ਕਰਦਾ, ਹੁਣ ਵੀ ਬਹੁਤ ਕੁਝ ਹੋ ਰਿਹਾ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਪਰ ਉਸ ਤੋਂ ਬਾਅਦ ਫਗਵਾੜਾ ਦੇ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਦੇ ਘਰ ਕਾਂਗਰਸੀ ਇਕੱਠੇ ਹੋਏ ਪੰਜ ਸੱਤ ਜਾਣੇ, ਬੜਾ ਜ਼ੋਰ ਪਾਇਆ ਉਹਨਾਂ ਨੇ, ਬੜੇ ਉੱਥੇ ਜੀ ਪ੍ਰੈਸ ਕਾਨਫਰੰਸਾਂ ਕੀਤੀਆਂ, ਜੇ ਝੂਠ ਹੈ, ਜੇ ਝੂਠ ਹੈ, ਐਸਾ ਨਹੀਂ ਹੋ ਸਕਤਾ, ਹਮ ਇੱਕ ਸਾਥ ਹੈ, ਐਸੇ ਹੈ, ਬੜੀਆਂ ਵੀ ਗੱਲਾਂ ਕੀਤੀਆਂ। ਦੋ ਦਿਨ ਮੈਂ ਲਾਏ, ਮੈਂ ਕਿਹਾ ਵੀ ਇਹਨਾਂ ਨਾਲ ਬਾਅਦ 'ਚ ਗੱਲ ਕਰਾਂਗੇ, ਪਰ ਅੱਜ ਬਿੱਲੀ ਥੱਲਿਓਂ ਬਾਹਰ ਆ ਗਈ। ਉੱਥੇ ਇਹਨਾਂ ਨੇ ਬੜੀਆਂ ਸੌਹਾਂ ਖਾਧੀਆਂ, ਬੜੀਆਂ ਕਸਮਾਂ ਖਾਧੀਆਂ ਵੀ ਭਾਈ ਅਸੀਂ ਬਲਵਿੰਦਰ ਸਿੰਘ ਧਾਲੀਵਾਲ ਦੇ ਨਾਲ ਆ, ਅਸੀਂ ਪਾਰਟੀ ਦੇ ਨਾਲ ਆ, ਅਸੀਂ ਗਦਾਰੀ ਨਹੀਂ ਕਰਨੀ, ਅਸੀਂ ਤਾਂ ਭਾਈ ਪਾਰਟੀ ਦਾ ਜੋ ਹੁਕਮ ਹੋਇਆ ਉਹ ਸਿਰ ਮੱਥੇ। ਪਰ ਅੱਜ ਉਹ ਬਿਲਕੁਲ ਗੱਲ ਉਲਟ ਹੋ ਗਈ, ਜੋ ਮੈਂ ਕਹਿਣਾ ਚਾਹੁੰਦਾ ਸੀ ਉਹ ਗੱਲ ਸਾਹਮਣੇ ਆ ਗਈ, ਕਿਉਂਕਿ ਫਗਵਾੜਾ ਦੇ ਬਲਵਿੰਦਰ ਸਿੰਘ ਧਾਲੀਵਾਲ ਨੇ ਆਪਣੇ ਲੀਡਰਾਂ ਨੂੰ ਇਕੱਠੇ ਕੀਤਾ, ਇਕੱਠੇ ਕਰਕੇ ਉਹਨਾਂ ਨੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਬਹੁਤ ਸਤਿਕਾਰਯੋਗ ਆ, ਫਿਰ ਰਾਜਾ ਵੜਿੰਗ ਜੀ, ਉਹਨਾਂ ਨੂੰ ਬੁਲਾਇਆ ਬੰਗੇ। ਬੰਗੇ ਉਹ ਆਏ ਸੀ ਆਪਣੇ ਲੀਡਰਾਂ ਨੂੰ ਲੈ ਕੇ, ਉੱਥੇ ਵੀ ਇਹਨਾਂ ਨੇ ਬੜੀਆਂ ਸੌਹਾਂ ਖਾਧੀਆਂ ਵੀ ਪਾਰਟੀ ਦੇ ਨਾਲ ਆ। ਪਰ ਅੱਜ ਜਿਹੜੀ ਮੈਂ ਗੱਲ ਕਹੀ ਸੀ ਜੱਗੋ ਤੇਰ੍ਹਵੀਂ ਗੱਲ ਹੋਣੀ ਆ, ਜੱਗੋ ਤੇਰ੍ਹਵੀਂ ਗੱਲ ਹੋ ਗਈ। ਅੱਜ ਫਗਵਾੜਾ ਦੀ ਇੱਕ ਹਿੰਦੀ ਦੀ ਅਖਬਾਰ, ਉਹਦੇ ਵਿੱਚ ਖਬਰ ਲੱਗੀ ਆ, ਜਿੱਥੇ ਕਿ ਸਾਰਾ ਕੁਝ ਪਤਾ ਲੱਗ ਗਿਆ ਵੀ ਕਾਂਗਰਸ ਦੇ ਵਿੱਚ ਸਾਰਾ ਕੁਝ ਠੀਕ ਨਹੀਂ, ਕਾਂਗਰਸ ਪਾਟ ਗਈ ਆ, ਮੇਅਰ ਦਾ ਲਾਲਚ ਹਰ ਬੰਦੇ ਨੂੰ ਆ, ਛੇ ਸੱਤ ਬੰਦੇ ਮੇਅਰ ਦੀ ਕੁਰਸੀ ਤੇ ਬੈਠਣ ਨੂੰ ਤਿਆਰ ਆ, ਇੱਕ ਦੂਜੇ ਨੂੰ ਦੇਖਣ ਨੂੰ ਰਾਜੀ ਨਹੀਂ। ਫਗਵਾੜਾ ਇੱਕ ਹਿੰਦੀ ਅਖਬਾਰ 'ਚ ਖਬਰ ਲੱਗੀ ਆ, ਫਗਵਾੜਾ ਦੇ ਬਲਾਕ ਪ੍ਰਧਾਨ ਬੰਟੀ ਵਾਲੀਆ ਨੇ ਕਾਂਗਰਸ ਵੱਲੋਂ ਬੋਲੇ ਗਏ ਸ਼ਬਦ ਇਹਨਾਂ ਦੀ ਪ੍ਰੈਸ ਕਾਨਫਰੰਸ ਨੂੰ ਝੂਠੀ ਡਿਕਲੇਅਰ ਕਰਤਾ, ਉਹਨੇ ਦੱਸ ਦਿੱਤਾ ਕੋਈ ਠੀਕ ਠਾਕ ਨਹੀਂ। ਇਹਦੇ ਵਿੱਚ ਇੱਕ ਗੱਲ ਬੜੀ ਦੇਖਣ ਨੂੰ ਮਿਲੀ, ਬੰਟੀ ਵਾਲੀਆ ਦਾ ਨਾਂ ਤਾਂ ਫਗਵਾੜਾ ਦੇ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਤੇ ਵਿਸ਼ਵਾਸ ਰਿਹਾ, ਨਾ ਉਹਨਾਂ ਦਾ ਪ੍ਰਤਾਪ ਸਿੰਘ ਬਾਜਵਾ ਜੀ ਤੇ ਵਿਸ਼ਵਾਸ ਰਿਹਾ, ਨਾ ਉਹਨਾਂ ਦਾ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਵਿਸ਼ਵਾਸ ਰਿਹਾ। ਉਹਨਾਂ ਨੇ ਕਿਹਾ ਭਾਈ ਦਿੱਲੀ ਤੱਕ ਤਾਲਾ ਖੜਕਾ ਦੂੰ। ਹੁਣ ਮੈਂ ਗੱਲ ਜ਼ਰੂਰ ਦੱਸਣੀ ਚਾਹੁੰਦਾ, ਇੱਥੇ ਇੱਕ ਖਬਰ ਲੱਗੀ ਆ, ਬੰਟੀ ਵਾਲੀਆ ਮੇਅਰ ਦੀ ਕੁਰਸੀ ਤੇ ਬੈਠਣ ਲਈ ਜਲਦ ਸੋਨੀਆ ਗਾਂਧੀ ਨਾਲ ਕਰ ਸਕਦੇ ਆ ਮੁਲਾਕਾਤ, ਸੋਨੀਆ ਗਾਂਧੀ ਨੂੰ ਮਿਲ ਸਕਦੇ ਆ ਬੰਟੀ ਵਾਲੀਆ। ਦੇਖੋ ਇੱਥੇ ਖਬਰ ਦੇ ਵਿੱਚ ਸਾਫ਼-ਸਾਫ਼ ਬੰਟੀ ਵਾਲੀਆ ਨੇ ਜੋ ਬੋਲਿਆ ਮੈਂ ਉਹ ਦੱਸ ਰਿਹਾ। ਹੁਣ ਤੇ ਭਾਈ ਅਸੀਂ ਝੂਠ ਨਹੀਂ ਬੋਲਦੇ, ਹੁਣ ਤਾਂ ਗੱਲ ਸੱਚ ਹੋ ਗਈ ਹਨਾ। ਬੰਟੀ ਵਾਲੀਆ ਨੇ ਇਹ ਕਿਹਾ ਵੀ ਭਾਈ ਸਾਹਿਬ ਇਸ ਵਾਰ ਮੇਅਰ ਮੇਰਾ ਬਣਨਾ ਜ਼ਰੂਰੀ ਆ, ਮੈਨੂੰ ਬਣਾਉਣਾ ਚਾਹੀਦਾ। ਉਹਨਾਂ ਨੇ ਕਿਹਾ ਮੇਰਾ ਬੜਾ ਸੰਘਰਸ਼ ਆ ਪਾਰਟੀ 'ਚ, ਉਪ ਚੁਣਾਵ ਦੇ ਵਿੱਚ ਵੱਡੀਆਂ ਵੋਟਾਂ ਮੈਨੂੰ ਪਈਆਂ ਤੇ ਪਾਰਟੀ ਹਾਈ ਕਮਾਂਡ ਦੇ ਲਈ ਉਹਨਾਂ ਨੇ ਆਪਣੇ ਬਾਪੂ ਜੀ ਸਰਦਾਰ ਗੁਰਬਚਨ ਸਿੰਘ ਵਾਲੀਆ ਵੱਲੋਂ ਕੀਤੀਆਂ ਗਈਆਂ ਜਿਹੜੀਆਂ ਧਰਨੇ ਪ੍ਰਦਰਸ਼ਨ ਦੌਰਾਨ ਉਹਨਾਂ ਨੇ ਆਪਣੇ ਕਹਿੰਦੇ ਚੰਡੀਗੜ੍ਹ ਦੇ ਵਿੱਚ ਧਰਨਾ ਪ੍ਰਦਰਸ਼ਨ ਹੋਇਆ ਸੀ, ਇਹਨਾਂ ਦੇ ਫਾਦਰ ਸਾਹਿਬ ਗਏ ਸੀ ਗੁਰਬਚਨ ਸਿੰਘ ਵਾਲੀਆ, ਜਿੱਥੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲ ਗਈ ਸੀ। ਬਈ ਉਹਨਾਂ ਨੇ ਤਾਂ ਕੁਰਬਾਨੀਆਂ ਬਹੁਤ ਕੀਤੀਆਂ, ਕਹਿੰਦੇ ਸਾਡੇ ਬਾਪੂ ਜੀ ਦੀ ਪਾਰਟੀ ਦੇ ਲਈ ਸੇਵਾ ਕਰਦੇ ਨੇ ਅੱਖਾਂ ਦੀ ਰੋਸ਼ਨੀ ਚਲ ਗਈ, ਬਦੰਤਾ ਹਸਪਤਾਲ ਦੇ ਲੱਖਾਂ ਰੁਪਏ ਇਲਾਜ ਵੀ ਕਰਾਇਆ ਤੇ ਪਾਰਟੀ ਹਾਈ ਕਮਾਂਡ ਸਾਡੀ ਕਦਰ ਨਾ ਪਾਵੇ ਏਦਾਂ ਨਹੀਂ ਹੋ ਸਕਦਾ। ਇੱਟ ਨਾਲ ਇੱਟ ਖੜਕਾਉਣ ਦੀ ਵੀ ਗੱਲ ਹੋਈ। ਉਹਨਾਂ ਨੇ ਕਿਹਾ ਕਿ ਉਹ ਹਾਈ ਕਮਾਂਡ ਦੇ ਨਾਲ ਦਿੱਲੀ ਦੇ ਵਿੱਚ ਉਹਨਾਂ ਦਾ ਜ਼ਬਰਦਸਤ ਕਨੈਕਸ਼ਨ ਹੈਗਾ ਤੇ ਉਹ ਜਲਦੀ ਸੋਨੀਆ ਗਾਂਧੀ ਨੂੰ ਮਿਲ ਸਕਦੇ ਆ। ਦੋ ਜਵਾਬ ਵੀ ਬੜੇ ਰੌਲੇ ਪਾਉਂਦੇ ਸੀ, ਸੋਹਾਂ ਖਾਂਦੇ ਸੀ, ਜਿੰਦਾਬਾਦ ਜਿੰਦਾਬਾਦ, ਹਮ ਹਮ ਸਭ ਏਕ ਹੈ, ਹਮ ਕੋਈ ਦੂਰਾ ਨਹੀਂ, ਅਗਰ ਇਹ ਬਣੇਗਾ ये हमारे साथ है, अगर वो बनेगा मैं उसके साथ हूं। ਕਿੱਥੇ ਭਾਈ? ਇਸ ਕਰਕੇ ਗੱਲ ਉਹ ਕਰੋ ਜੋ ਹੋ ਸਕਦੀ ਆ। ਸ਼ਹਿਰ ਦੇ ਵਿੱਚ ਬੜਾ ਰੌਲਾ ਪਾਇਆ ਜੀ, ਦੇਖੋ ਜੀ ਝੂਠੀਆਂ ਅਫਵਾਹਾਂ ਤੋਂ ਬਚ ਜਾਓ, ਇਹ ਗਲਤ ਪ੍ਰੋਪੋਗੰਡਾ ਕੀਤਾ ਜਾ ਰਿਹਾ। ਉੱਥੇ ਬੜਾ ਜ਼ੋਰ ਪਾਇਆ ਗਿਆ ਜੀ ਆਮ ਆਦਮੀ ਨੇ ਇਹ ਕੀਤਾ। ਆਮ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਬਿਆਨ ਹੀ ਨਹੀਂ ਆਇਆ ਹਜੇ ਤੱਕ। ਮੈਂ ਤਾਂ ਹੈਰਾਨ ਆ, ਕਿਸੇ ਨੇ ਕੁਝ ਕਿਹਾ ਹੀ ਨਹੀਂ ਸੀ, ਤੁਸੀਂ ਸਿੱਧਾ ਹੀ ਇਸ ਤਰੀਕੇ ਨਾਲ ਗੱਲਾਂ ਕੀਤੀਆਂ ਤੇ ਇਹ ਸਾਰੀ ਗੱਲ ਅੱਜ ਕਲੀਅਰ ਹੋ ਗਈ ਆ। ਮੈਂ ਜੋ ਕਿਹਾ ਸੀ Saanjh Tv ਤੇ ਜਿਹੜੀ ਚਰਚਾ ਕੀਤੀ ਸੀ ਵੀ ਭਾਈ ਪਟਾਕਾ ਪੈਣਾ ਪੈਣਾ, ਹਜੇ ਵੀ ਕਹਿਣਾ ਪੈਣਾ, ਕਿਉਂਕਿ ਮੇਅਰ ਦੀ ਕੁਰਸੀ ਹੈ ਭਾਈ, ਇਹ ਕੋਈ ਛੋਟੀ ਮੋਟੀ ਚੀਜ਼ ਤਾਂ ਹੈ ਨਹੀਂ ਵੀ ਕਿਸੇ ਨੇ ਚੌਂਕੀਦਾਰੀ ਲੈਣੀ ਆ।
ਹਾਂਜੀ ਸਰ, ਠੀਕ ਹੈ ਸਰ, ਹਾਂਜੀ ਹਾਂਜੀ।
ਮੇਅਰ ਦੀ ਕੁਰਸੀ ਤੇ ਕੋਈ ਵੀ ਇੱਕ ਦੂਜੇ ਨੂੰ ਦੇਖ ਕੇ ਰਾਜੀ ਨਹੀਂ, ਪੂਰਾ ਹੈਗਾ ਕੰਮ। ਪਹਿਲਾਂ ਵੀ ਕਾਂਗਰਸ ਦੇ ਬਹੁਤ ਸਾਰੇ ਕੌਂਸਲ ਸੰਪਰਕ ਆਮ ਆਦਮੀ ਸੀਗੇ, ਅੱਜ ਵੀ ਕਹਿ ਰਿਹਾ ਸੰਪਰਕ 'ਚ ਹੈਗੇ ਆ। ਬਹੁਤ ਸਾਰੇ ਕੌਂਸਲਰ ਤਾਂ ਫਗਵਾੜਾ ਤੋਂ ਬਾਹਰ ਜਾ ਕੇ ਡੇਰਿਆਂ ਦੇ ਮੀਟਿੰਗ ਕਰ ਰਹੇ ਆ, ਬਹੁਤ ਸਾਰੇ ਕੌਂਸਲਰ ਕਿਸੇ ਦੇ ਦਫ਼ਤਰਾਂ 'ਚ ਬੈਠ ਕੇ ਮੀਟਿੰਗ ਕਰ ਰਹੇ ਆ।
ਅੱਛਾ ਸਰ,
ਪਰ ਫਰਕ ਇਹ ਹੋਇਆ ਵੀ ਫਗਵਾੜਾ ਦੇ ਐਮਐਲਏ ਦੀ ਘੂਰੀ ਤੋਂ ਬਾਅਦ ਪਹਿਲਾਂ ਸਿੱਧੇ ਫੋਨ ਕਰਦੇ ਸੀ, ਫਿਰ WhatsApp ਤੇ ਕਰਨ ਲੱਗ ਪਏ, ਹੁਣ WhatsApp ਦੀ ਬਜਾਏ Facebook Messenger through ਕਰਨ ਲੱਗ ਪਏ।
ਹਾਂਜੀ।
ਪਹਿਲਾਂ ਸਿੱਧੇ ਆਪ ਮਿਲਦੇ ਸੀ, ਫਿਰ ਆਪਣੇ ਘਰਦਿਆਂ ਨੂੰ ਮਿਲਾਉਣਾ ਸ਼ੁਰੂ ਕਰਤਾ, ਫਿਰ ਇਹਨਾਂ ਨੇ ਗਾਹਾਂ ਦੋਸਤਾਂ ਮਿੱਤਰਾਂ ਨੂੰ ਮਿਲਾਉਣਾ ਸ਼ੁਰੂ ਕਰਤਾ। ਕਨੈਕਸ਼ਨ ਅਜੇ ਵੀ ਜਾਰੀ ਆ, ਅਜੇ ਵੀ ਇਹ ਬਿਲਕੁਲ ਤਿਆਰ ਬਰ ਤਿਆਰ ਹੈਗੇ ਆ, ਕਿਸੇ ਵੇਲੇ ਵੀ ਕੁਛ ਹੋ ਸਕਦਾ।
ਅੱਛਾ ਸਰ,
ਬਲਵਿੰਦਰ ਸਿੰਘ ਧਾਲੀਵਾਲ ਬਹੁਤ ਜੀ ਜਾਨ ਕਰ ਰਿਹਾ ਵੀ ਕਿਸੇ ਤਰ੍ਹਾਂ ਵੀ ਭਾਈ ਕੋ ਉੱਨੀ ਕੀ ਨਾ ਹੋਵੇ। ਉਹ ਵੱਡੇ ਫਾਰਮ ਹਾਊਸ ਤੇ ਵੀ ਜਾ ਕੇ ਮਿਲ ਰਹੇ ਆ ਕਿਸੇ ਲੀਡਰ ਨੂੰ, ਉਹ ਆਪਣੇ ਹਦੀਆਬਾਦ ਵੀ ਜਾ ਰਹੇ ਆ, ਘੰਟਾ ਘੰਟਾ ਦੋ ਦੋ ਘੰਟਾ ਕੌਂਸਲਰਾਂ ਕੋ ਵੀ ਜਾ ਰਹੇ ਆ।
ਹਾਂਜੀ।
ਚਲੋ ਉਹ ਜਾਣਾ ਚਾਹੀਦਾ, ਉਹ ਉੱਤੇ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈਗਾ।
ਪਰ ਮਸਲਾ ਤਾਂ ਇਹ ਆ, ਜਿਹੜੇ ਬੰਦੇ ਕਾਂਗਰਸ ਦੇ ਪੱਕੇ ਆ, ਉਹਨਾਂ ਦੀ ਰਾਖੀ ਕੀਤੀ ਜਾ ਰਹੀ ਆ।
ਹਾਂਜੀ ਹਾਂਜੀ।
ਇਹੋ ਜੀ ਇਹਨਾਂ ਨੂੰ ਮਨਾਲੀ ਭੇਜਣਾ ਹੋਵੇ। ਜਿਹੜੇ ਕਹਿੰਦੇ ਜੀ ਸਾਡੇ ਤਾਂ ਖਾਸ ਆ, ਉਹ ਆਵੇ ਭੱਜਣ ਨੂੰ ਤਿਆਰ ਆ। ਸੋ ਕਾਂਗਰਸ ਦੇ ਵਿੱਚ ਕਿੱਦਾਂ ਸਾਰਾ ਕੁਝ ਠੀਕ ਹੋ ਜੂ? ਸੋ ਕਾਂਗਰਸ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਰੌਲਾ ਪੈ ਗਿਆ ਨਾ, ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉੱਥੇ ਕਾਂਗਰਸ ਨੇ ਇੱਕ ਬਹੁਤ ਗਲਤ ਬਿਆਨ ਦੇਤਾ, ਨਿੰਦਣਯੋਗ ਬਿਆਨ ਦੇਤਾ, ਜਿੱਥੇ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ ਕਿਹਾ ਵੀ ਭਾਈ ਜੇ ਸੀਟ ਇੱਥੇ ਦੀ ਐਸਸੀ ਹੋ ਜਾਂਦੀ ਆ, ਰਿਜ਼ਰਵ ਹੋ ਜਾਂਦੀ ਆ, ਤੇ ਭਾਈ ਆਮ ਆਦਮੀ ਪਾਰਟੀ ਨੂੰ ਬੜਾ ਖਮਿਆਜਾ ਭੁਗਤਣਾ ਪੈਣਾ, ਵੀ ਜਨਰਲ ਸਮਾਜ ਇਹਨਾਂ ਦੇ ਨਾਲ ਨਹੀਂ ਚੱਲੂਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਲਾਂਕਿ ਬਾਈ ਮੈਂ ਵੀ ਜੱਟਾਂ ਦਾ ਮੁੰਡਾ, ਜਨਰਲ ਸਮਾਜ ਦੇ ਨਾਲ ਆ, ਮੈਂ ਜਨਰਲ ਸਮਾਜ ਦਾ ਪੂਰਾ ਸਤਿਕਾਰ ਕਰਦਾ, ਮੈਂ ਦਲਿਤ ਸਮਾਜ, ਐਸਸੀ ਸਮਾਜ ਦਾ ਪੂਰਾ ਕਰਦਾ। ਸਾਨੂੰ ਤਾਂ ਬਾਬਿਆਂ ਨੇ, ਗੁਰੂਆਂ ਨੇ ਇਹ ਕਿਹਾ ਵੀ ਕੋਈ ਜਾਤਾਂ ਪਾਤਾਂ ਹੈ ਨਹੀਂ, ਕੋਈ ਸਮਾਜ ਨਹੀਂ, ਆਪਾਂ ਇੱਕ ਆ, ਰਾਈਟ? ਮੇਰੀ ਗੱਲ ਨੂੰ ਗਲਤ ਨਾ ਲੈ ਲਿਓ। ਉੱਥੇ ਉਹਨਾਂ ਨੇ ਇਹ ਗੱਲ ਕਹਿਤੀ ਵੀ ਜੇ ਰਿਜ਼ਰਵੇਸ਼ਨ ਕੀਤੀ ਗਈ ਤਾਂ ਜਨਰਲ ਸਮਾਜ ਗਲਤ ਕਰੇਗਾ ਕੰਮ, ਪਾਰਟੀ ਨੂੰ ਉੱਠਣ ਨਹੀਂ ਦਊਗਾ।
ਠੀਕ ਹੈ। ਹੂੰ।
ਪਰ ਦੂਜੇ ਪਾਸੇ ਜਿਹੜੇ ਐਸਸੀ ਸਮਾਜ, ਦਲਿਤ ਸਮਾਜ ਦੇ ਕੌਂਸਲਰ ਬੀਐਸਪੀ 'ਚ ਬੈਠੇ ਆ, ਕਾਂਗਰਸ 'ਚ ਬੈਠੇ ਆ, ਉਹਨਾਂ ਅੰਦਰ ਅੱਗ ਸੁਲਗ ਰਹੀ ਆ।
ਅੱਛਾ ਜੀ।
ਕੱਲ ਫਗਵਾੜਾ ਦੇ ਇੱਕ ਗਰੁੱਪ ਦੇ ਵਿੱਚ, ਔਨ ਰਿਕਾਰਡ ਮੈਂ ਕਹਿ ਰਿਹਾ, ਦੇਖੋ ਕਿੱਦਾਂ ਲੜਾਈ ਹੋਈ। ਇੱਕ ਬਲਵਿੰਦਰ ਸਿੰਘ ਧਾਲੀਵਾਲ ਦੇ ਖਾਸ ਬੰਦੇ ਸੀ, ਇੱਕ ਦੂਜੇ ਪਾਸੇ ਬੰਦੇ ਸੀ, ਬੜੀ ਚਰਚਾ ਚੱਲੀ। ਇਸ ਮੁੱਦੇ ਨੂੰ ਵੀ ਬੜਾ ਚੱਲ ਰਿਹਾ, ਜਿਹੜਾ ਦਲਿਤ ਸਮਾਜ ਜਨਰਲ ਸਮਾਜ ਦੇ ਦੇ ਇੱਕ ਸੰਬੰਧ 'ਚ ਬਿਆਨ ਦਿੱਤਾ ਕਾਂਗਰਸ ਨੇ, ਉਹ ਉਹਨਾਂ ਦੇ ਲਈ ਬੜਾ ਔਖਾ ਹੋ ਰਿਹਾ ਆ। ਇਸ ਵੇਲੇ ਬਸਪਾ ਦੇ ਜਿਹੜੇ ਦਲਿਤ ਸਮਾਜ ਦੇ ਕੌਂਸਲਰ ਆ, ਉਹਨਾਂ ਦੇ ਮਨ ਤੇ ਬਹੁਤ ਠੇਸ ਪਹੁੰਚੀ। ਉਹ ਕਹਿੰਦੇ ਯਾਰ ਅਸੀਂ ਨਾਲ ਖੜ ਰਹੇ ਆ ਤੇ ਤੁਸੀਂ ਸਾਡੇ ਦੁਆਲੇ ਹੋਈ ਜਾਂਦੇ ਹੋ। ਜਿਹੜੇ ਕਾਂਗਰਸ ਦੇ ਵਿੱਚ ਆ, ਉੱਥੇ ਉਹਨੇ ਇਹ ਕਿਹਾ ਵੀ ਕਾਂਗਰਸ ਦੀਆਂ ਚਾਰ ਔਰਤਾਂ ਲੇਡੀ ਜਿਹੜੀਆਂ, ਉਹ ਐਸਸੀ ਸਮਾਜ ਨਾਲ ਸੰਬੰਧਿਤ ਜੁੱਤੀਆਂ।
ਜੀ।
ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ welcome ਕਰਨਾ ਚਾਹੀਦਾ, ਚਾਹੇ ਕੋਈ ਸਮਾਜ ਹੋਵੇ। ਉਹਨਾਂ ਨੇ ਇਹ ਕਿਹਾ ਵੀ ਆਮ ਆਦਮੀ ਪਾਰਟੀ ਸੀਟ ਐਸਸੀ ਕਰ ਰਹੀ ਹੈ। ਆਮ ਆਦਮੀ ਪਾਰਟੀ ਦਾ ਕਿਤੇ ਬਿਆਨ ਹੀ ਹੈ ਨਹੀਂ, ਜੇ ਹੈਗਾ ਤਾਂ ਦਿਖਾ ਦਿਓ। ਚਰਚਾ ਹੋਈਆਂ ਸੀ ਵੀ ਸ਼ਾਇਦ ਏਦਾਂ ਹੋ ਜਾਊਗਾ, ਜਦੋਂ ਪਾਰਟੀਆਂ ਕਰਦੀਆਂ ਹੁੰਦੀਆਂ ਵੀ ਸੀਟ ਐਸਸੀ ਤੋਂ ਜਨਰਲ ਵੀ ਹੋ ਜਾਂਦੀ ਹੈ, ਜਨਰਲ ਤੋਂ ਐਸਸੀ ਹੋ ਜਾਂਦੀ ਆ।
ਹਾਂਜੀ।
ਇਸ ਬਿਆਨ ਨੂੰ ਲੈ ਕੇ ਦਲਿਤ ਸਮਾਜ 'ਚ ਭਾਰੀ ਰੋਸ ਪਾਇਆ ਜਾ ਰਿਹਾ ਆ। ਜਿਹੜੇ ਦਲਿਤ ਕੌਂਸਲਰ ਆ, ਉਹਨਾਂ 'ਚ ਬੜਾ ਰੋਸ ਪਾਇਆ ਜਾ ਰਿਹਾ। ਉਹ ਕਹਿੰਦੇ ਕਾਂਗਰਸ ਦੀ ਸੋਚ ਸਾਹਮਣੇ ਆ ਗਈ।
ਹਾਂਜੀ।
ਹੁਣ ਇੱਕ ਗੱਲ ਮੈਂ ਹੋਰ ਦੱਸ ਦਿੰਨਾ, ਆਹ ਬਿਆਨ ਔਨ ਰਿਕਾਰਡ ਦਿਖਾ ਦਿੱਤਾ ਅਖਬਾਰ ਦੇ ਵਿੱਚ, ਜਨਰਲ ਸਮਾਜ ਦਾ ਬਿਆਨ ਔਨ ਰਿਕਾਰਡ ਤੁਹਾਡੇ ਕੋਲ ਹੈਗਾ ਸਾਰਿਆਂ ਦੇ, ਮੈਂ ਦਿਖਾ ਵੀ ਦਊਂਗਾ, ਮੈਨੂੰ ਪੁੱਛ ਲਿਓ ਮੰਗਣਾ ਜੇ ਕਿਸੇ ਲੀਡਰ ਨੇ। ਹੁਣ ਇਹਨਾਂ ਨੇ ਫੇਰ ਚੀਕਾਂ ਮਾਰਨੀਆਂ, ਫੇਰ ਇਕੱਠੇ ਹੋਣਾ, ਸ਼ਾਮ ਨੂੰ ਫੇਰ ਪ੍ਰੈਸ ਕਾਨਫਰੰਸ ਕਰਨੀ ਆ, ਫੇਰ ਹੀ ਨਹੀਂ ਪੱਤਰਕਾਰ ਸੱਦਣਾ, ਇਹ ਝੂਠ ਹੈ, ਇਹ ਝੂਠ ਹੈ, ਇਹ ਝੂਠ ਹੈ। ਕਲੀਅਰ ਤਾਂ ਭਾਈ ਤੁਸੀਂ ਬਹੁਤ ਕੁਝ ਕਰਦੇ ਹੋ, ਪਰ ਆਪਣੇ ਗੱਲ ਤੇ ਖੜੇ ਵੀ ਰਿਹਾ ਕਰੋ, ਹਨਾ। ਆ ਸਾਰਾ ਕੁਝ ਕਲੀਅਰ ਹੋ ਗਿਆ। ਇੱਕ ਦੋ ਗੱਲਾਂ ਮੈਂ ਹੋਰ ਜ਼ਰੂਰ ਕਰਨੀਆਂ ਆ। ਜਦੋਂ ਭਗਦੜ ਮਚੀ ਇੱਥੇ, ਇਹ ਦੇਖੋ ਤੁਸੀਂ ਬਈ ਬਲਾਕ ਪ੍ਰਧਾਨ ਆ ਕਾਂਗਰਸ ਦਾ ਬੰਟੀ ਵਾਲੀਆ, ਉਹ ਕਹਿੰਦਾ ਵੀ ਬਲਵਿੰਦਰ ਸਿੰਘ, ਇਹਦਾ ਬਿਆਨ ਤੋਂ ਤਾਂ ਇਹ ਸਿੱਧਾ ਸਾਬਤ ਹੁੰਦਾ ਵੀ ਉਹਦਾ ਬਲਵਿੰਦਰ ਸਿੰਘ ਧਾਲੀਵਾਲ ਤੇ ਵਿਸ਼ਵਾਸ ਵੀ ਹੈ ਨਹੀਂ, ਉਹਦਾ ਰਾਜਾ ਵੜਿੰਗ ਜੀ ਤੇ ਵਿਸ਼ਵਾਸ ਵੀ ਹੈ ਨਹੀਂ, ਤੇ ਬਾਜਵਾ ਸਾਹਿਬ ਤੇ ਬਿਆਨ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਸਿੱਧਾ ਹੀ ਸੋਨੀਆ ਗਾਂਧੀ ਕੋਲ ਜਾਊਂ, ਹਿੰਦੀ 'ਚ ਗੱਲ ਕਰੂੰਗਾ, "Excuse me madam, take tea." ਚਾਹ ਚੂਹ ਪੀ ਕੇ ਤੇ ਕਹਿੰਦੇ ਆਪਾਂ ਮੇਅਰ ਦੀ ਪਰਚੀ ਜੇਬ 'ਚ ਪਾ ਕੇ ਆਉਣੀ ਤੇ ਇੱਥੇ ਕੁਰਸੀ ਤੇ ਬਹਿ ਜਾਣਾ।
ਅੱਛਾ ਜੀ।
ਹੁਣ ਦੇਖਣਾ ਇਹ ਆ, ਸੋਨੀਆ ਗਾਂਧੀ ਕੋਲ ਜਾ ਕੇ ਬੰਟੀ ਵਾਲੀਆ ਕੁਰਸੀ ਤੇ ਬਹਿ ਜਾਂਦੇ ਆ, ਕੀ ਬਲਵਿੰਦਰ ਸਿੰਘ ਧਾਲੀਵਾਲ ਦੇ ਪ੍ਰੈਸ਼ਰ ਪੈ ਜਾਂਦਾ ਜਾਂ ਕਿੱਦਾਂ ਹੋ ਜਾਂਦਾ?
ਹੂੰ।
ਚਲੋ ਇਹ ਇਹ ਗੱਲ ਰਹਿਣ ਦੇਣਾ ਦੱਸਣ ਨੂੰ, ਨਹੀਂ ਤਾਂ ਫੇਰ ਹੋਰ ਪਟਾਕਾ ਪੈ ਜਾਣਾ। ਦੋ ਹਜ਼ਾਰ ਗੱਲਾਂ ਚੱਲ ਦੱਬ ਲੈਣਾ ਅੱਜ ਮੈਂ, ਕੋਈ ਚੱਕਰ ਨਹੀਂ। ਹੁਣ ਮੈਂ ਨਾ ਜਦੋਂ ਮੈਨੂੰ ਇਹ ਖਬਰ ਲੱਗੀ, ਪ੍ਰੈਸ ਕਾਨਫਰੰਸ ਹੋ ਗਈ, ਸਾਡੇ ਸ਼ਹਿਰ ਦੇ ਬਹੁਤ ਸਤਿਕਾਰਯੋਗ ਕੌਂਸਲਰ ਆ ਕਾਂਗਰਸ, ਸਾਡੇ ਭੈਣਾਂ ਵੀ ਸਾਡੇ ਭਰਾ ਵੀ, ਜਿਨ੍ਹਾਂ ਨਾਲ ਮੇਰੇ ਪਰਸਨਲ ਸੰਬੰਧ ਆ, ਆਪਾਂ ਸਤਿਕਾਰ ਕਰਦੇ ਆ, ਉਹਨਾਂ ਦਾ ਫੋਨ ਆਇਆ, ਕਹਿੰਦੇ ਤੱਗੜ ਦਾ ਸਵਾਦ ਲਿਆਤਾ, ਨਜ਼ਾਰਾ ਲਿਆਤਾ।
ਅੱਛਾ ਜੀ, ਠੀਕ ਹੈ ਜੀ।
ਕਹਿੰਦੇ ਬਰਫੀ ਦਾ ਡੱਬਾ ਵੀ ਦੇ ਕੇ ਆਣਾ ਤੈਨੂੰ, ਲੱਡੂ ਵੀ ਖਿਲਾਉਣੇ ਆ।
ਅੱਛਾ,
ਮੈਂ ਕਿਹਾ ਹੋ ਕੀ ਗਿਆ? ਕਹਿੰਦੇ ਵੀ Saanjh Tv ਨੇ ਸਾਡੀ ਕਦਰ ਪਵਾਤੀ, ਅਸੀਂ ਜਿੱਤ ਗਏ, ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਤੁਸੀਂ ਖਬਰ ਲਾਈ, ਸਾਨੂੰ ਐਮਐਲਏ ਸਾਹਿਬ ਨੇ ਚਾਹ ਵੀ ਪਿਲਾਈ, ਸਾਨੂੰ ਦਾਲ ਮੱਖਣੀ ਤੇ ਮਸਰਾਂ ਦੀ ਦਾਲ ਦੇ ਨਾਲ ਰੋਟੀ ਵੀ ਖਿਲਾਈ, ਤੇ ਸਾਡੀ ਜੀ ਕਦਰ ਪੈ ਗਈ।
ਲੈ ਤਾਂ
ਤੇ ਰੋਜ਼ ਫੋਨ ਆਉਂਦੇ ਆ, ਹੁਣ ਕਦੇ ਕਹਿੰਦੇ ਤੁਹਾਨੂੰ ਮਨਾਲੀ ਸ਼ਿਮਲਾ ਘੁਮਾਉਣਾ, ਮਤਲਬ ਕਹਿੰਦੇ ਤੁਹਾਡੇ ਖਬਰ ਨੇ ਸਾਡੀ ਵੈਲਿਊ ਪਾਤੀ। ਅਸੀਂ ਤਾਂ ਕਹਿੰਦੇ ਇਹ ਚਾਹੁੰਦੇ ਆ, ਪਹਿਲਾਂ ਕਹਿੰਦੇ ਸਾਨੂੰ ਬਲਾਕ ਦਾ ਪ੍ਰਧਾਨ ਨਹੀਂ ਮਿਲਦਾ ਸੀ, ਹੁਣ ਸਾਨੂੰ ਪੰਜਾਬ ਦੇ ਪ੍ਰਧਾਨ ਨਾਲ ਵੀ ਮਿਲਾਤਾ, ਪ੍ਰਤਾਪ ਸਿੰਘ ਬਾਜਵਾ ਨਾਲ ਵੀ ਮਿਲਾਤਾ, ਸਾਨੂੰ ਬਹੁਤ ਆਪਸ਼ਨ ਆਫਰਾਂ ਆਫਰਾਂ ਚੱਲਦੀਆਂ ਹੁੰਦੀਆਂ ਤੁਹਾਨੂੰ ਪਤਾ, ਉਹ ਵੀ ਦੇਤੀਆਂ। ਚਲੋ ਭੈਣੋ ਭਰਾਵੋ, ਸਾਡਾ ਤਾਂ ਮਸਲਾ ਇਹ ਆ ਵੀ ਯਾਰ ਤੁਸੀਂ ਬੜੀ ਮਿਹਨਤ ਨਾਲ ਜਿੱਤੇ ਹੋ, ਤੁਹਾਡੀ ਰਿਸਪੈਕਟ ਹੋਣੀ ਚਾਹੀਦੀ ਆ। ਹੁਣ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਭਾਜਪਾ, ਅਕਾਲੀ ਦਲ, ਆਮ ਆਦਮੀ ਪਾਰਟੀ, ਖਬਰਾਂ 'ਚ ਖਬਰਾਂ ਲੱਗ ਰਹੀਆਂ, ਅਖਬਾਰਾਂ 'ਚ ਲੱਗ ਰਹੀਆਂ, ਕੋਈ ਦੋ ਕੁ ਪੱਤਰਕਾਰ ਕੋਟ ਪਾ ਕੇ ਇਹ ਕੈਸੇ ਹੋ ਜਾਏਗਾ, ਐਸੇ ਕੈਸੇ ਹੋ ਜਾਏਗਾ, कैसे भाजपा आपका समर्थन कर देगी, हो ही नहीं सकता ये।
ਹਾਂਜੀ, ਅੱਛਾ ਜੀ।
ਉਹ ਭਾਈ ਆ ਦੇਖੋ, ਹੱਥ ਦੇ ਸਰੋਂ ਜੰਮਦੀ ਦਿਖਾਊਂਗਾ, ਹੱਥ ਦੇ ਸਰੋਂ ਜੰਮਦੀ। ਔਨ ਰਿਕਾਰਡ ਕਹਿ ਰਿਹਾ, ਜਿਹੜੇ ਸਾਡੇ ਸੂਤਰ ਹੈ ਨਾ ਬਹੁਤ ਤੇਜ਼ ਆ, ਉਹ ਤਿੰਨ ਸੌ ਸੱਠ ਡਿਗਰੀ ਦਾ ਕੈਮਰਾ ਲੈ ਕੇ ਘੁੰਮਦੇ ਸਾਰੇ ਪਾਸੇ। ਇਹ ਵੀ ਮੈਂ ਗੱਲ ਦੱਸ ਦਿੰਦਾ, ਭਾਜਪਾ ਦੇ ਵੱਡੇ ਚਿਹਰੇ, ਅਕਾਲੀ ਦਲ ਦੇ ਵੱਡੇ ਚਿਹਰੇ, ਆਮ ਆਦਮੀ ਵੱਡੀ ਚਿਹਰਿਆਂ ਦੀ ਦੋ ਤਿੰਨ ਵਾਰੀ ਮੀਟਿੰਗ ਵੀ ਹੋ ਚੁੱਕੀ ਆ, ਸਾਰਾ ਕੁਝ ਤੈਅ ਹੈਗਾ।
ਹਾਂਜੀ,
ਹੁਣ ਮਸਲਾ ਕੀ ਆ, ਮੈਂ ਸੱਚ ਬੋਲਣ ਜਾ ਰਿਹਾ, ਕਿਸੇ ਦਾ ਕੋਈ ਪਰਖ ਨਹੀਂ, ਨਾ ਸਾਡੇ ਭੂਆ ਦੇ ਮੁੰਡੇ ਆਪਣੇ ਝਾੜੂ 'ਚ ਬੈਠੇ ਆ, ਨਾ ਸਾਡੇ ਮਾਮੇ ਦੇ ਮੁੰਡੇ ਕਾਂਗਰਸ 'ਚ, ਤੇ ਨਾ ਮੇਰੇ ਕੋਲ ਤਾਏ ਚਾਚੇ ਦਾ ਮੁੰਡਾ ਭਾਜਪਾ ਜਾਂ ਅਕਾਲੀਆਂ 'ਚ ਆ। ਗੱਲ ਸਹੀ ਦੱਸੂਗਾ ਇਹ, ਪਰ ਖੁੱਬਦੀਆਂ ਬਹੁਤ ਆ ਤੁਹਾਨੂੰ। ਕਹਿੰਦੇ ਸੀ ਆਮ ਆਦਮੀ ਪਾਰਟੀ ਭਾਜਪਾ ਇਕੱਠੇ ਨਹੀਂ ਹੋ ਸਕਦੇ, ਸ਼ਹਿਦ ਤੇ ਦੇਸੀ ਘਿਓ ਇਕੱਠਾ ਨਹੀਂ ਹੋ ਸਕਦਾ, ਸ਼ਹਿਦ ਤੇ ਦੇਸੀ ਘਿਓ ਦਾ ਜ਼ਹਿਰ ਬਣ ਜੂ, ਜ਼ਹਿਰ ਕੌਣ ਖਾਊ?
ਹਾਂਜੀ, ਹਾਂਜੀ, ਲੈ ਠੀਕ ਹੈ।
ਮੈਂ ਸ਼ਹਿਦ ਤੇ ਦੇਸੀ ਘਿਓ ਇਕੱਠਾ ਹੁੰਦਾ ਵੀ ਦਿਖਾਊਂ, ਜ਼ਹਿਰ ਖਾਂਦੇ ਵੀ ਦਿਖਾਊਂ, ਮੇਅਰ ਬਣਦੇ ਵੀ ਦਿਖਾਊਂ, ਢਹਿੰਦੇ ਵੀ ਦਿਖਾਊਂ।
ਹਾਂਜੀ,
ਇਹ ਸਾਰਾ ਕੁਝ ਹੋ ਗਿਆ, ਇਹ ਕਲੀਅਰ ਕੱਟ ਹੈਗੀ ਆ। ਕਹਿੰਦੇ ਜੱਗੋ ਤੇਰਵੀਂ ਗੱਲ, ਇਹ ਜੱਗੋ ਤੇਰਵੀਂ ਗੱਲ ਕੀਤੀ ਸੀ ਪੂਰੀ। ਹੁਣ ਸੁਣੋ ਗੱਲ ਧਿਆਨ ਦੇ ਨਾਲ, ਲੰਬੀ ਆ ਗੱਲ ਪਰ ਸੁਣਿਆ ਕਰੋ ਯਾਰ, ਮੈਂ ਕੰਮ ਦੀ ਗੱਲ ਕਰਦਾ ਨਾ। ਦੇਖੋ ਕਿੱਦਾਂ ਆ ਮੀਂਹ ਚ ਪੈਂਦੇ ਚ ਖੜੇ ਆ, ਸੁਣ ਲਿਆ ਕਰੋ ਗੱਲ ਐਂਡ ਤੱਕ। ਆਮ ਆਦਮੀ ਪਾਰਟੀ ਨੇ ਬਾਰਾਂ ਸੀਟਾਂ ਜਿੱਤੀਆਂ, ਦੋ ਆਜ਼ਾਦ ਆ ਗਏ, ਚੌਦਾਂ ਸੀਟਾਂ ਹੋ ਗਈਆਂ, ਚਾਰ ਭਾਜਪਾ ਦੀਆਂ ਅਠਾਰਾਂ ਹੋ ਗਈਆਂ, ਤਿੰਨ ਅਕਾਲੀ ਦਲ ਦੀਆਂ ਕਿੰਨੀਆਂ ਹੋ ਗਈਆਂ ਇੱਕੀ, ਇੱਕ ਆਜ਼ਾਦ ਆਪਣੇ ਚੰਦਾ ਮਿਸ਼ਰਾ ਜੀ ਨੂੰ ਹਰਾਉਣ ਵਾਲੇ।
ਹਾਂਜੀ, ਹਾਂਜੀ,
ਬਾਈ ਸੀਟਾਂ ਆਮ ਆਦਮੀ ਪਾਰਟੀ ਕੋਲ ਹੈ ਇਸ ਵੇਲੇ ਕਰੰਟ ਦੀ ਸਥਿਤੀ 'ਚ।
ਅੱਛਾ ਜੀ।
ਤੇ ਸੀਟਾਂ ਤਾਂ ਚਾਰ ਹੀ ਰਹਿ ਗਈਆਂ, ਤੇ ਚਾਰ ਸੀਟਾਂ ਦਾ ਇਹਨਾਂ ਨੇ ਆਪ ਚ ਲੜ ਲੁੜ ਕੇ ਕਾਂਗਰਸੀ ਨੇ ਆਉਣਾ, ਆਉਂਦੇ ਦਿਖਾਉ ਮੈਂ।
ਹੂੰ, ਹਾਂਜੀ ਹਾਂਜੀ,
ਹਜੇ ਕੱਲ ਮੀਟਿੰਗ ਹੋਈ, ਪਰਸੋਂ ਮੀਟਿੰਗ ਹੋਈ, ਆਹੋ ਅੱਜ ਵੀ ਮਾੜਾ ਜਿਹਾ ਚੱਲਦਾ ਕੋਈ ਕਨੈਕਸ਼ਨ ਕਿਤੇ, ਮਤਲਬ ਰੋਜ਼ ਚੱਲਦਾ ਦੌਰ ਇਹਨਾਂ ਦਾ।
ਹਾਂਜੀ,
ਕਾਂਗਰਸ ਦੇ ਬਾਈ ਬੰਦੇ ਜਿੱਤੇ, ਇੱਕ ਆਜ਼ਾਦ ਨਹੀਂ ਲੈ ਰਿਹਾ, ਤੇਈ ਸੀਟਾਂ ਕਾਂਗਰਸ ਦੀਆਂ ਆ, ਇੱਕ ਐਮਐਲਏ ਦੀ ਆ। ਇਸ ਵੇਲੇ ਚੌਵੀ ਸੀਟਾਂ ਕਾਂਗਰਸ ਕੋਲ ਆ, ਬਾਈ ਸੀਟਾਂ ਦਾ ਜਿਹੜਾ ਆਮ ਆਦਮੀ ਪਾਰਟੀ ਕੋਲ ਆ, ਦੋ ਸੀਟਾਂ ਦਾ ਫਰਕ ਆ।
ਹਾਂਜੀ। ਹਾਂਜੀ।
ਬਸਪਾ ਨੇ ਹਜੇ ਕੁਝ ਕਲੀਅਰ ਨਹੀਂ ਕੀਤਾ, ਔਨ ਰਿਕਾਰਡ ਨਹੀਂ ਕੀਤਾ। ਦੇਖੋ, ਸਮਰਥਨ ਦੇ ਨਾਲ ਲੜੇ ਹੈਗੇ ਆ, ਸਾਨੂੰ ਨਹੀਂ ਪਤਾ ਬਸਪਾ ਨੇ ਕਿੱਧਰ ਜਾਣਾ। ਅਸੀਂ ਇਦਾਂ ਨਹੀਂ ਕਹਿੰਦੇ ਵੀ ਉਹ ਇੱਧਰ ਆ ਗਏ, ਉੱਧਰ ਆ ਗਏ। ਸਪਰਾ ਸਾਹਿਬ ਦੀਆਂ ਦੋ ਸੀਟਾਂ, ਉਹਨੇ ਕੁਝ ਕਲੀਅਰ ਨਹੀਂ ਕੀਤਾ ਵੀ ਕਾਂਗਰਸ ਨਾਲ ਆ ਜਾਂ ਆਪ ਦਾ ਆ ਜਾਂ ਕਿਹਦੇ ਨਾਲ ਆ, ਇਹ ਸਾਨੂੰ ਨਹੀਂ ਪਤਾ। ਇਹ ਪੰਜ ਸੀਟਾਂ ਬਾਹਰ ਹੋ ਗਈਆਂ, ਬਾਕੀ ਮੁਕਾਬਲਾ ਤਾਂ ਦੋ ਤਿੰਨ ਸੀਟਾਂ ਹੀ ਆ ਇੱਧਰ ਉੱਧਰ ਹੋਣ ਨੂੰ। ਸੋ ਇਹਦਾ ਮਿੰਟੋ ਸਕਿੰਟ ਹੀ ਹੋ ਜਾਂਦਾ ਹੁੰਦਾ ਨਾ।
ਹਾਂਜੀ।
ਤੇ ਹੁਣ ਦੇਖਦੇ ਆ ਕੀ ਹੁੰਦਾ। ਪਰ ਜਿਹੜੀ ਅੱਜ ਦੀ ਸਾਡੀ ਖਬਰ ਆ, ਉੱਥੇ ਮੈਨੂੰ ਇੱਕ ਸ਼ਹਿਰ ਦੇ ਬੜੇ ਬੜੇ ਖਾਸ ਭਰਾ ਦਾ ਫੋਨ ਆਇਆ। ਕਹਿੰਦੇ ਜੀ ਉੱਥੇ ਸੰਜੀਵ ਬੁੱਗਾ ਜੀ, ਆਪਣੇ ਨਿੱਕਾ ਸੁਧੀਰ ਜੀ, ਬਰਮਾਨੀ ਜੀ, ਆਪਣੇ ਮਨੀਸ਼ ਪ੍ਰਭਾਕਰ ਜੀ, ਬੰਟੀ ਵਾਲੀਆ, ਇਹ ਮੇਰੇ ਦੁਸ਼ਮਣ ਨਹੀਂ, ਮੇਰੇ ਭਰਾ ਆ, ਆਪਾਂ ਇਹਨਾਂ ਨੂੰ ਬਹੁਤ ਪਿਆਰ ਕਰਦੇ, ਸਤਿਕਾਰਯੋਗ ਬੰਦੇ ਆ। ਮੈਂ ਕੋਈ ਗਲਤ ਭਾਵਨਾ ਨਾਲ ਨਹੀਂ ਲੈ ਰਿਹਾ। ਕਿਸੇ ਵੇਲੇ ਬੰਦਾ ਕਹਿੰਦਾ ਨਾ ਸਾਡੇ ਲਈ, ਯਾਰ ਤੁਸੀਂ ਸਾਡੇ ਭਰਾ ਹੀ, ਨਾਂ ਲੈ ਲਈ ਆ। ਉਹ ਕਹਿੰਦੇ ਵੀ ਇਹ ਬੜੇ ਤਗੜੇ ਲੀਡਰ ਆ, ਪਾਰਟੀ ਨਹੀਂ ਛੱਡ ਸਕਦੇ।
ਅੱਛਾ ਜੀ।
ਪਾਰਟੀ ਨੂੰ ਕਿੱਦਾਂ ਛੱਡ ਦੂਗੇ ਯਾਰ ਤੁਸੀਂ ਤੱਗੜ ਸਾਹਿਬ, ਆ ਆ ਭੂਕਣਾ ਜਿਹਾ ਲੈ ਖੜ ਕੇ ਜੋ ਮੂੰਹ ਨਾਲ ਬੋਲ ਦਿੰਦੇ ਆ।
ਹਾਂਜੀ।
ਮੈਂ ਕਿਹਾ ਬਾਈ ਜੀ, ਇਹ ਭੂਕਣਾ ਲੈ ਕੇ ਅਸੀਂ ਐਵੇਂ ਨਹੀਂ ਬੋਲਦੇ, ਜੋ ਮੂੰਹ ਆਉਂਦਾ ਸੀ ਉਹ ਨਹੀਂ ਬੋਲਦੇ। ਕੈਪਟਨ ਅਮਰਿੰਦਰ ਸਿੰਘ ਨਹੀਂ ਰਿਹਾ ਕਾਂਗਰਸ 'ਚ, ਉਦੋਂ ਤਗੜੀ ਸ਼ਹਿ ਕੋਈ ਸੀਗੀ? ਮਨਪ੍ਰੀਤ ਬਾਦਲ ਇੱਧਰ ਕਭੀ ਉੱਧਰ, ਤਗੜੀ ਸ਼ਹਿ ਸੀ। ਨਵਜੋਤ ਸਿੰਘ ਸਿੱਧੂ ਤਗੜੀ ਸ਼ਹਿ ਸੀ। ਮਹਾਰਾਜ ਰੌਲਾ ਕੁਰਸੀ ਦਾ, ਕੋਈ ਪੱਕੇ ਪੁੱਕੇ ਨਹੀਂ, ਸੌਹਾਂ ਖਾ ਕੇ ਉਧਰ ਆਉਂਦੇ ਆ। ਆਹ ਦੇਖੋ ਤਾਂ ਬੰਟੀ ਵਾਲੀਏ ਪੱਕਾ ਹੀ ਸੀ ਭਾਈ, ਪੱਕਾ ਹੀ ਸੀ। ਹੁਣ ਅਖਬਾਰ 'ਚ ਤਾਂ ਨਹੀਂ ਮੈਂ ਖਬਰ ਲਵਾਤੀ, ਉਹ ਕਹਿੰਦਾ ਵੀ ਆਪਾਂ ਦਿੱਲੀ ਚੱਲਾਂਗੇ ਸੋਨੀਆ ਗਾਂਧੀ ਕੋਲ। ਸੋ ਪੱਕਾ ਪੱਕਾ ਕੁਛ ਨਹੀਂ ਹੁੰਦਾ, ਸਿਆਸਤ ਤੇ ਕੁਝ ਵੀ ਹੋ ਸਕਦਾ। ਜਿਵੇਂ ਕਿਹਾ ਹੱਥ ਦੇ ਸੁਰਮ ਹੀ ਜੰਮ ਜਾਂਦੀ ਹੁੰਦੀ ਆ। ਹੁਣ ਤੁਸੀਂ ਕਹਿਣਾ ਇੱਥੇ ਤਾਂ ਜੀ ਮਿੱਟੀ ਹੈ ਨਹੀਂ, ਇੱਥੇ ਪਾਣੀ ਨਹੀਂ, ਇਹ ਵੀ ਐ ਪਾਣੀ ਵੀ ਆਣਾ, ਮਿੱਟੀ ਵੀ ਆਣੀ ਆ। ਮਸਲਾ ਇਹ ਆ, ਇਸ ਵੇਲੇ ਜਿਹੜੀ ਸਟੀਕ ਜਾਣਕਾਰੀ ਸਾਰੀਆਂ ਤੁਸੀਂ ਅਖਬਾਰਾਂ ਪੜ੍ਹੀ ਜਾਓ, ਜੋ ਲਿਖਦੇ ਲਿਖੀ ਜਾਣ, ਅਗਲੇ ਮਿਹਨਤ ਕਰਦੇ, ਸਾਰੇ ਸਾਡੇ ਸਤਿਕਾਰਯੋਗ ਆ। ਚੈਨਲ ਵਾਲੇ ਜੋ ਮਰਜੀ ਇਹ ਕੈਸੇ ਹੋ ਜਾਏਗਾ, ਕੈਸੇ ਹੋ ਜਾਏਗਾ, ਉਹ ਵੀ ਸੁਣੋ, ਸਾਰੇ ਮਿਹਨਤ ਕਰ ਰਹੇ ਆ। ਆ ਲੱਲਾ ਲੱਲਾ ਸਾਡੀ ਵੀ ਸੁਣ ਲਿਆ ਕਰੋ ਹਨਾ। ਇਹ ਹੁਣ ਤੁਸੀਂ ਬਾਅਦ ਚ ਹਫ਼ਤੇ ਨੂੰ ਦਸਾਂ ਦਿਨਾਂ ਨੂੰ ਦੇਖ ਲਿਓ ਗੱਲ ਸੱਚ ਕਿਹਦੀ ਹੁੰਦੀ ਆ। ਚੈਲੰਜ ਵੀ ਕਰਦੇ ਆ, ਮਾਣ ਵੀ ਕਰਦੇ ਆ ਤੁਹਾਡੇ ਭਰਾਵਾਂ ਸਿਰ ਤੇ, ਭੈਣਾਂ ਸਿਰ ਤੇ। ਜੋ ਗੱਲਾਂ ਸੀ ਇਲੈਕਸ਼ਨ 'ਚ ਕਹੀਆਂ, ਕਿਸੇ ਅਖਬਾਰ ਨੇ ਨਹੀਂ ਕਹੀਆਂ ਸੀ, ਕਿਸੇ ਚੈਨਲ ਨੇ ਨਹੀਂ ਕਹੀਆਂ ਸੀ, ਨੜਿਨਵੇਂ ਪਰਸੈਂਟ ਸੱਚੀਆਂ ਹੋ ਗਈਆਂ। ਦੇਖ ਲਓ, ਔਨ ਰਿਕਾਰਡ ਪਿਆ ਸਮਾਨ, ਇਹ ਵੀ ਸੱਚ ਹੋਣੀ ਆ। ਸਾਰਾ ਕੰਮ ਚੱਲਦਾ ਪਿਆ ਆ, ਕਾਂਗਰਸ 'ਚ ਇਕਜੁੱਟਤਾ ਨਹੀਂ ਹੈਗੀ। ਆ ਲਓ, ਆ ਫੇਰ ਦਿਖਾਉਣਾ ਨਹੀਂ ਸੱਚ ਆ ਗਿਆ ਇੱਕ ਫੋਨ, ਇਹ ਵੀ ਕਾਂਗਰਸ ਦੇ ਹੀ ਆ ਸਾਡੇ ਭਰਾ ਕੋਈ। ਸਾਰਾ ਕੁਝ ਅੱਛਾ ਨਹੀਂ ਹੈਗਾ, ਫਸਾਦ ਸਿਖਰਾਂ ਤੇ ਆ ਕਾਂਗਰਸ ਦੇ ਵਿੱਚ। ਐਮਐਲਏ ਸਾਹਿਬ ਮਿਹਨਤ ਬਹੁਤ ਕਰਦੇ ਆ, ਬਲਵਿੰਦਰ ਸਿੰਘ ਧਾਲੀਵਾਲ ਸਲੂਟ ਆ ਉਹਨਾਂ ਨੂੰ, ਬਹੁਤ ਸਤਿਕਾਰਯੋਗ ਆ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ ਪਰਸਨਲੀ, ਮੇਰੇ ਮੇਰਾ ਨਿੱਜੀ ਪਿਆਰ ਆ ਕਰਕੇ ਵਧੀਆ ਬੰਦੇ ਆ। ਉਹ ਵਿਚਾਰੇ ਲੱਗੇ ਆ ਜ਼ੋਰ ਤੋਰ 'ਚ ਵੀ ਨਾ ਭਾਈ ਮਿਹਨਤ ਕੀਤੀ ਆ, ਪਰ ਗੱਲ ਇਹ ਆ ਉਹਨਾਂ ਦੇ ਕੋਲੋਂ ਵੀ ਗੇਮ ਸਾਂਭੀ ਨਹੀਂ ਜਾ ਸਕਦੀ। ਛੇ ਬੰਦਿਆਂ ਦਾ ਮੁਕਾਬਲਾ, ਮੇਅਰ ਇੱਕ ਬਣਨਾ, ਪਟਾਕਾ ਪੈਣਾ ਪੈਣਾ ਪੈਣਾ। ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਲੱਗ ਰਿਹਾ ਮੈਨੂੰ।
ਕਲੀਅਰ ਤਾਂ ਕਦੇ ਕੁਝ ਹੋਇਆ ਹੀ ਨਹੀਂ ਹੈ ਨਾ। ਲੱਗ ਰਿਹਾ ਮੈਨੂੰ, ਜੋ ਸਾਡੀ ਇਨਫੋਰਮੇਸ਼ਨ ਆ, ਜੋ ਸਾਡੇ ਸੂਤਰ ਆ, ਉਹ ਗੱਲ ਤੁਹਾਨੂੰ ਦੱਸਦੀ ਆ। ਦੇਖਾਂਗੇ ਹੁੰਦਾ ਕੀ ਆ। ਹੁਣ ਲੰਬਾ ਬਹੁਤ ਹੋ ਗਿਆ, ਕਈਆਂ ਦੇ ਭਰਾਵਾ ਫੋਨ 'ਚ ਇੱਕ ਇੱਕ ਜੀਬੀ ਡਾਟਾ, ਕਿਸੇ 'ਚ ਡੇਢ ਜੀਬੀ ਆ, ਮੁੱਕ ਮੁੱਕ ਜਾਣਾ ਤੁਹਾਡਾ। ਪਰ ਤੁਹਾਡਾ ਭਰਾਵਾਂ ਦਾ ਧੰਨਵਾਦ ਵੀ ਤੁਸੀਂ ਸੁਣਿਆ। ਸੁਣ ਲਿਆ ਕਰੋ, ਮੈਂ ਕਦੇ ਕਦੇ ਆਉਣਾ ਹੁੰਦਾ, ਜਦ ਆਉਣਾ ਉਹਨਾਂ ਦਾ ਫੇਰ ਸਤਿ ਸ੍ਰੀ ਅਕਾਲ।